ਘਰਾਂ ਦੇ ਵਿੱਚ ਗਣੇਸ਼ ਜੀ ਦੀ ਸਥਾਪਨਾ ਕੀਤੀ ਗਈ ਹੈ, ਵਿਸਰਜਨ ਕੀਤਾ ਜਾਵੇਗਾ ਪੰਜ ਤਰੀਕ ਨੂੰ। ਉਸ ਦੇ ਸੰਬੰਧ ਵਿੱਚ ਮੈਂ ਗੀਤਾ ਭਵਨ ਪਹੁੰਚਿਆ। ਸ਼੍ਰੀ ਗਣੇਸ਼ ਮਹਾ ਉਤਸਵ ਦੀਆਂ ਹਾਰਦਿਕ ਸ਼ੁਭ ਕਾਮਨਾਵਾਂ। ਅਗਰਵਾਲ ਸੰਮੇਲਨ ਰਜਿਸਟਰਡ ਤਪਾ। ਤੁਹਾਨੂੰ ਪਹਿਲਾਂ ਸ਼੍ਰੀ ਗੀਤਾ ਭਵਨ ਦੇ ਵਿੱਚ ਸਾਰੇ ਮੰਦਰ, ਜੋ ਬਹੁਤ ਹੀ ਭਵਿਆ ਮੰਦਰ ਨੇ, ਲੱਡੂ ਗੋਪਾਲ ਜੀ ਦੇ ਦਰਸ਼ਨ ਕਰੋ ਪਹਿਲਾਂ, ਆਸ਼ੀਰਵਾਦ ਪ੍ਰਾਪਤ ਕਰੋ ਇਹਨਾਂ ਦਾ, ਲੱਡੂ ਗੋਪਾਲ ਜੀ ਦਾ। ਭੋਲੇਨਾਥ ਜੀ ਦਾ ਮੰਦਰ ਹੈ ਇਹ, ਇਸ ਦੇ ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ। ਇਸ ਤੋਂ ਬਾਅਦ ਵੀਰ ਹਨੂਮਾਨ ਜੀ ਦੇ ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ। ਸ਼੍ਰੀ ਗੀਤਾ ਭਵਨ ਤਪਾ ਵਿਖੇ ਇਹ ਮੰਦਰ ਨੇ, ਨਾਲ ਨਾਲ ਪ੍ਰਭੂ ਸ਼੍ਰੀ ਰਾਮ ਜੀ, ਰਾਧਾ ਰਾਣੀ ਸੇ ਪ੍ਰਾਰਥਨਾ, ਰਾਧੇ ਕਿਸ਼ੋਰੀ ਦਇਆ ਕਰੋ, ਸ਼ਾਮਾ ਲਾਡਲੀ ਕਿਰਪਾ ਕਰੋ, ਸ਼ੇਰਾਂ ਵਾਲੀ ਮਾਂ, ਮੇਹਰਾਂ ਵਾਲੀ ਮਾਂ, ਰਾਧਾ ਕ੍ਰਿਸ਼ਨ ਜੀ, ਰਾਧਾ ਰਾਣੀ ਕੀ ਜੈ। ਆਰਤੀ ਓਮ ਜੈ ਜਗਦੀਸ਼ ਹਰੇ। ਇਹ ਸਾਰੇ ਮੰਦਰਾਂ ਦਾ ਵਿਊ ਹੈ। ਬਾਰਿਸ਼ ਕਾਫੀ ਤੇਜ਼ ਹੋ ਰਹੀ ਹੈ, ਜਿਸ ਦੇ ਸੰਬੰਧ ਵਿੱਚ ਅੱਜ ਸ਼੍ਰੀ ਗਣੇਸ਼ ਜੀ ਦੀ ਆਰਤੀ ਜੋ ਰੱਖੀ ਗਈ ਸੀ, ਉਸ ਵਿੱਚ ਸ਼ਰਧਾਲੂ ਥੋੜ੍ਹੇ ਜਿਹੇ ਘੱਟ ਪਹੁੰਚੇ ਨੇ। ਚਲੋ ਗਣੇਸ਼ ਜੀ ਮਹਾਰਾਜ ਸਭ ਤੇ ਮਿਹਰ ਭਰੇ ਹੱਥ ਬਣਾਈ ਰੱਖਣ। ਸੰਗਤਾਂ ਫਿਰ ਵੀ ਆਰਤੀ ਮੌਕੇ ਵੱਡੀ ਗਿਣਤੀ ਵਿੱਚ ਪਹੁੰਚ ਚੁੱਕੀਆਂ ਸੀ। ਥੋੜ੍ਹੀ ਜਿਹੀ ਬਰਸਾਤ ਘਟੀ ਹੈ, ਪਰ ਗਣੇਸ਼ ਜੀ ਅੱਗੇ ਅਰਦਾਸ ਬੇਨਤੀਆਂ ਕਰਦੇ ਹਾਂ ਕਿ ਬਹੁਤ ਹੋ ਗਿਆ ਦਾਤਾ ਮੇਰੇ, ਬਰਸਾਤ ਬਹੁਤ ਹੋ ਗਈ, ਹੁਣ ਕਿਰਪਾ ਕਰੋ, ਮਿਹਰ ਕਰੋ। ਬਹੁਤ ਨੁਕਸਾਨ ਹੋ ਚੁੱਕਿਆ ਹੈ ਕਿਸਾਨਾਂ ਦਾ, ਘਰਾਂ ਦਾ, ਫਸਲਾਂ ਦਾ ਕਾਫੀ ਵੱਡੀ ਪੱਧਰ 'ਤੇ ਨੁਕਸਾਨ ਹੋ ਚੁੱਕਿਆ ਹੈ, ਜਾਨੀ ਅਤੇ ਮਾਲੀ ਨੁਕਸਾਨ। ਇਸ ਲਈ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਹੈ ਕਿ ਦਾਤਾ ਜੀ ਬਸ ਕਰੋ, ਹੋਰ ਨੁਕਸਾਨ ਨਹੀਂ ਝੱਲਿਆ ਜਾਂਦਾ। ਸ਼੍ਰੀ ਰਾਧਾ ਰਾਣੀ ਮਹਾ ਉਤਸਵ, ਸ਼੍ਰੀ ਗਣੇਸ਼ ਜੀ ਮਹਾ ਉਤਸਵ, ਸ਼੍ਰੀ ਗੀਤਾ ਭਵਨ। ਆਰਤੀ ਸਾਢੇ ਸੱਤ ਵਜੇ ਹਰ ਰੋਜ਼ ਹੁੰਦੀ ਹੈ, ਪੂਜਾ ਸੁਬਾਹ ਅੱਠ ਵਜੇ ਹੁੰਦੀ ਹੈ ਹਰ ਰੋਜ਼। ਸਵਾਗਤ ਕਰਤਾ ਸ਼੍ਰੀ ਗੀਤਾ ਭਵਨ ਕਮੇਟੀ ਰਜਿਸਟਰਡ ਪੰਡਤ ਕਾਲਾ ਰਾਮ ਜੀ ਵੇਦ ਪਾਠੀ, ਬਹੁਤ ਹੀ ਨਿੱਘੇ ਸੁਭਾਅ ਦੇ ਪੰਡਿਤ ਜੀ ਨੇ। ਨੰਬਰ ਵੀ ਬੋਲ ਦਿੰਦੇ ਇਹਨਾਂ ਦਾ, ਨੱਬੇ ਪੰਜ ਸੌ ਤਿੰਨ ਜ਼ੀਰੋ ਸੱਤਰ ਨਵਾਸੀ ਸਾਤਾ ਨਾਇਆ। ਤਾਂ ਕੋਈ ਵੀ ਪ੍ਰੋਗਰਾਮ ਹੁੰਦਾ ਹੈ ਤਾਂ ਪੰਡਤ ਕਾਲਾ ਰਾਮ ਵੇਦ ਪਾਠੀ ਜੀ ਨੂੰ ਯਾਦ ਕਰਿਓ, ਬਹੁਤ ਹੀ ਪਹੁੰਚੇ ਹੋਏ ਸ਼ਾਸਤਰੀ ਜੀ ਨੇ। ਚਲੋ ਭਗਵਾਨ ਅੱਗੇ ਬੇਨਤੀ ਹੈ ਕਿ ਬਹੁਤ ਹੋ ਗਈ ਬਰਸਾਤ, ਇਸ ਕਰਕੇ ਹੁਣ ਬੰਦ ਕਰੋ।
ਰਾਧੇ ਰਾਧੇ, ਸ਼੍ਰੀ ਗਣੇਸ਼ ਜੀ ਮਹਾਰਾਜ ਕੀ ਜੈ। ਹਾਂਜੀ ਮਹਾਰਾਜ, ਲਿਆਓ ਜੀ, ਚੱਲੀਏ ਫਿਰ। ਘਟ।